ਸਭ ਤੋਂ ਪਹਿਲਾਂ ਤੇ ਜਿੰਨਾ ਵੀ ਮੀਡੀਆ ਵੱਖ-ਵੱਖ ਚੈਨਲਸ ਤੋਂ ਆਇਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। ਅੱਜ ਗੱਲ ਕਰਨੀ ਆਪਾਂ ਕਿ ਇਹ ਜਿਹੜੇ ਮਾਣਯੋਗ ਗਵਰਨਰ ਪੰਜਾਬ ਨੇ, ਉਹਨਾਂ ਨੇ ਪੰਜਾਬ ਵਿਧਾਨ ਸਭਾ ਦਾ ਇਜਲਾਸ ਜਿਹੜਾ 22 ਸਤੰਬਰ ਨੂੰ ਬੁਲਾਇਆ ਗਿਆ ਸੀਗਾ, ਉਹਨੂੰ ਪਹਿਲਾਂ ਤਾਂ ਅਪਰੂਵਲ ਦੇ ਦਿੱਤੀ, ਪਰ ਬਾਅਦ ਦੇ ਵਿੱਚ ਕੋਈ ਪੋਲੀਟੀਕਲ ਮੋਟਿਵ ਸਾਹਮਣੇ ਰੱਖ ਕੇ ਤੇ ਉਹਦੀ ਮਨਜ਼ੂਰੀ ਜਿਹੜੀ ਆ ਉਹ ਵਾਪਸ ਲੈ ਲਈ ਗਈ। ਮੈਂ ਤੁਹਾਨੂੰ ਸੰਵਿਧਾਨਕ ਪੱਖ ਜਿਹੜਾ ਆ ਉਹ ਸਾਂਝਾ ਕਰਨਾ ਚਾਹੁੰਦਾ ਕਿ ਭਾਰਤ ਦੇ ਸੰਵਿਧਾਨ ਅਨੁਸਾਰ ਅਸੀਂ ਇੱਕ ਫੈਡਰਲ ਕੰਟਰੀ ਆ, ਸੰਘਾਤਮਕ ਢਾਂਚਾ ਹੈ ਸਾਡਾ। ਸਟੇਟਸ ਦੀਆਂ, ਯੂਨੀਅਨ ਦੀਆਂ ਵੱਖਰੀਆਂ ਵੱਖਰੀਆਂ ਸ਼ਕਤੀਆਂ ਨੇ। ਸੰਵਿਧਾਨ ਦੀ ਧਾਰਾ 174 ਦੇ ਅਨੁਸਾਰ ਮਾਨਯੋਗ ਗਵਰਨਰ ਸਾਹਿਬ ਨੂੰ ਅਧਿਕਾਰ ਦਿੱਤਾ ਗਿਆ ਹੈ ਕਿ ਉਹ ਸੈਸ਼ਨ ਜਿਹੜਾ ਨਾ ਉਹ ਬੁਲਾ ਸਕਦੇ ਨੇ, ਪਰ ਨਾਲ ਦੇ ਨਾਲ ਹੀ ਧਾਰਾ 163 ਦੇ ਵਿੱਚ ਇਹ ਕਿਹਾ ਗਿਆ ਹੈ ਕਿ ਗਵਰਨਰ ਉਹ ਐਕਟ ਕਰਨਗੇ with the aid and advice of the Council of Ministers headed by Chief Minister, ਕਿ ਉਹ ਕੰਮ ਕਰਨਗੇ ਕਿਹਦੀ ਮਦਦ ਦੇ ਨਾਲ? ਸਟੇਟ ਦੀ ਕੈਬਨਿਟ, ਮੰਤਰੀ ਪਰਿਸ਼ਦ, ਉਹਨਾਂ ਦੇ ਅਨੁਸਾਰ ਕੰਮ ਕਰਨਗੇ, ਉਸ ਤੋਂ ਬਾਹਰ ਜਾ ਕੇ ਕੰਮ ਨਹੀਂ ਕਰਨਗੇ। ਇਹ ਜਿਹੜਾ ਫੈਸਲਾ ਪਹਿਲਾਂ ਹਾਊਸ ਨੂੰ ਬੁਲਾਉਣ ਦਾ ਅਪਰੂਵ ਕਰ ਲਿਆ ਗਿਆ, ਬਾਅਦ ਦੇ ਵਿੱਚ ਤਿੰਨ ਵਿਧਾਇਕ ਜਿਹੜੇ ਨੇ ਉਹ ਗਵਰਨਰ ਸਾਹਿਬ ਕੋਲ ਜਾਂਦੇ ਨੇ, ਜਾ ਕੇ ਚਿੱਠੀ ਦਿੰਦੇ ਨੇ ਔਰ ਗਵਰਨਰ ਸਾਹਿਬ ਜਿਹੜਾ ਆ ਉਹ ਅਪਰੂਵਲ ਜਿਹੜੀ ਆ ਉਹਨੂੰ ਵਿਦਡਰਾ ਕਰ ਲੈਂਦੇ ਨੇ। ਦੇਖੋ, ਭਾਰਤ ਦਾ ਸੰਵਿਧਾਨ ਭਾਰਤ ਨੂੰ ਇੱਕ ਡੈਮੋਕ੍ਰੈਟਿਕ ਕੰਟਰੀ ਘੋਸ਼ਿਤ ਕਰਦਾ। ਅਸੀਂ ਲੋਕਤੰਤਰਿਕ ਹਾਂ। ਇੰਡੀਆ ਦੀ ਡੈਮੋਕ੍ਰੇਸੀ ਲਾਰਜੈਸਟ ਡੈਮੋਕ੍ਰੇਸੀ ਆ ਭਾਰਤ ਦੇ ਵਿੱਚ, ਔਰ ਭਾਰਤ ਦਾ ਸੰਵਿਧਾਨ ਹੀ ਇੱਥੋਂ ਸ਼ੁਰੂ ਹੁੰਦਾ ਆ, "We the people of India." Basic structure ਇੱਕ ਕੇਸ਼ਵਾਨੰਦ ਭਾਰਤੀ ਵਰਸਸ ਸਟੇਟ ਆਫ ਕੇਰਲਾ 1973 ਦੇ ਵਿੱਚ ਫੈਸਲਾ ਆਇਆ ਸੀਗਾ। ਉਹਦੇ ਵਿੱਚ ਵੀ ਕਿਹਾ ਗਿਆ ਸੀਗਾ ਕਿ ਬੇਸਿਕ ਸਟਰਕਚਰ ਜਿਹੜਾ ਆ ਉਹਨੂੰ ਤੁਸੀਂ ਕਿਸੇ ਤਰ੍ਹਾਂ ਨਾਲ ਉਹਦੇ ਨਾਲ ਛੇੜਛਾੜ ਨਹੀਂ ਕਰ ਸਕਦੇ। ਇਸ ਵੇਲੇ ਇਹ ਜਿਹੜੇ ਕੰਮ ਕੀਤੇ ਜਾ ਰਹੇ ਨੇ, ਇਹ ਫੈਡਰਲ ਢਾਂਚੇ ਦੇ ਵਿਰੁੱਧ ਵੀ ਨੇ ਤੇ ਨਾਲ ਦੇ ਨਾਲ ਇੱਕ ਚੁਣੇ ਹੋਏ ਵਿਧਾਇਕ ਜਿਸ ਪਾਰਟੀ ਨੂੰ ਇੰਨਾ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੋਵੇ, 117 ਦੇ ਵਿੱਚੋਂ 92 ਐਮਐਲਏ ਜਿਹੜੇ ਆ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਭੇਜੇ ਹੋਣ ਔਰ ਉਹਨਾਂ ਨੂੰ ਇੱਕ nominated, governor is nominated post, ਕੋਈ ਇਲੈਕਟਡ ਪੋਸਟ ਨਹੀਂ ਆ, ਨੋਮੀਨੇਸ਼ਨ ਹੁੰਦੀ ਆ ਉਹਨਾਂ ਦੀ। ਔਰ ਇੱਕ ਨੋਮੀਨੇਟਡ ਜਿਹੜਾ ਆਫਿਸ ਆ, ਉਹਦੇ ਦੁਆਰਾ ਇੱਕ ਇਲੈਕਟਡ ਜਿਹੜੀ ਸਰਕਾਰ ਆ ਉਹਨੂੰ ਓਵਰਰੂਲ ਕੀਤਾ ਗਿਆ। ਉਹਨਾਂ ਨੂੰ ਨੋਮੀਨੀ ਦੀ ਪਾਵਰ ਜਿਹੜੀ ਆ ਉਹ ਇਹਦੇ 'ਚ ਜ਼ਿਆਦਾ ਦਿਖਾਈ ਦੇ ਰਹੀ ਆ, ਜਦ ਕਿ ਡੈਮੋਕ੍ਰੈਟਿਕ ਕੰਟਰੀ ਹੋਣ ਦੇ ਨਾਤੇ ਸਾਡਾ ਜਿਹੜਾ ਜ਼ਿਆਦਾ ਅਧਿਕਾਰ ਨੇ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਨੇ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਜਿਹੜਾ ਇਹ ਸ਼ੁਰੂ ਕੀਤਾ ਸੀਗਾ, ਸਾਡੇ ਕੁਝ ਵਿਧਾਇਕਾਂ ਨੂੰ ਆਫਰਾਂ ਆਈਆਂ, ਫੋਨ ਆਏ ਔਰ ਉਹਨਾਂ ਨੇ ਉਹਨਾਂ ਨੂੰ ਵੱਡੀਆਂ ਆਫਰਾਂ ਦਿੱਤੀਆਂ, ਪਰ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਪੂਰੀ ਤਰ੍ਹਾਂ ਫੇਲ ਹੋ ਗਿਆ। ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ BJP ਨੇ ਆਪਰੇਸ਼ਨ ਲੋਟਸ ਚਲਾਇਆ। ਗੋਆ ਦੇ ਵਿੱਚ 8 ਵਿਧਾਇਕ ਜਿਹੜੇ ਸੀਗੇ ਉਹਨਾਂ ਨੂੰ, Congress ਦੇ ਵਿਧਾਇਕ ਸੀਗੇ, ਉਹਨਾਂ ਨੂੰ ਆਪਣੇ ਵੱਲ ਲੈ ਲਿਆ। ਸਾਡੇ ਵਿਧਾਇਕ ਉਹਨਾਂ ਨੇ ਸ਼ਿਕਾਇਤ ਕੀਤੀ ਕਿ ਇਸ ਤਰ੍ਹਾਂ ਦੇ ਫੋਨ ਆਉਂਦੇ ਨੇ, DGP Punjab ਕੋਲ ਸ਼ਿਕਾਇਤ ਵੀ ਜਿਹੜੀ ਆ ਉਹ ਦਰਜ ਕਰਾਈ ਗਈ ਆ। ਸੋ ਇਹ ਜਿਹੜੇ ਟ੍ਰੈਂਡ ਨੇ ਲੋਕਤੰਤਰ ਨੂੰ ਕੁਚਲਣ ਦੇ, ਇਹ ਲੋਕਤੰਤਰ ਦਾ ਕਤਲ ਆ। ਜਿੱਥੇ ਚੁਣੇ ਹੋਏ ਨੁਮਾਇੰਦਿਆਂ ਦੇ, ਦੇਖੋ, ਜੇ ਵਿਧਾਨ ਸਭਾ ਦਾ ਸੈਸ਼ਨ, ਚੁਣੇ ਹੋਏ ਨੁਮਾਇੰਦਿਆਂ ਨੂੰ ਵਿਧਾਨ ਸਭਾ ਦਾ ਸੈਸ਼ਨ ਹੀ ਨਹੀਂ ਕਰਨ ਦੇਣਾ, ਤੇ ਫਿਰ ਵਿਧਾਨ ਸਭਾ ਚੋਣਾਂ ਦੀ ਵੀ ਕਾਹਦੀ ਲੋੜ ਆ? ਵਿਧਾਨ ਸਭਾ ਤੇ ਇਸੇ ਕਰਕੇ ਬਣੀ ਹੈ ਨਾ, ਲੋਕ ਇਸੇ ਕਰਕੇ ਹੀ ਇਲੈਕਸ਼ਨ ਕਰਦੇ ਨੇ ਨਾ ਕਿ ਉੱਥੇ ਜਾ ਕੇ ਸਾਡੇ ਮੁੱਦੇ, ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਡਿਸਕਸ ਹੋਣ ਔਰ ਉਹਨਾਂ ਦਾ ਸੋਲਿਊਸ਼ਨ ਜਿਹੜਾ ਆ ਉਹ ਲੱਭਿਆ ਜਾਵੇ। ਸੋ ਜੇ ਇੱਕ ਚੁਣੀ ਹੋਈ ਸਰਕਾਰ ਨੂੰ ਸੈਸ਼ਨ ਹੀ ਨਹੀਂ ਕਰਨ ਦੇਣਾ, ਤੇ ਫਿਰ ਲੋਕਤੰਤਰ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਨੋਮੀਨੇਟਡ ਅਹੁਦੇ ਜਿਹੜੇ ਆ ਉਹ ਵੱਡੇ ਨਹੀਂ ਹੁੰਦੇ। ਸੋ ਇਹ ਜਿਹੜਾ, ਕਿਉਂਕਿ ਅਸੀਂ ਖੁਲਾਸਾ ਕਰਨਾ ਸੀਗਾ ਕਿ ਕੀ ਕੀ ਪੰਜਾਬ ਦੇ ਵਿੱਚ ਜਿਹੜੇ ਨੇ ਇਹ BJP ਆਪਰੇਸ਼ਨ ਲੋਟਸ ਦੇ ਤਹਿਤ ਕਰ ਰਹੀ ਆ, ਸੋ ਇਹਨਾਂ ਨੂੰ ਘਬਰਾਹਟ ਸੀਗੀ। ਅੱਜ ਗੁਜਰਾਤ ਦੇ ਵਿੱਚ, ਹਿਮਾਚਲ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। Aam Aadmi Party ਦਾ ਵਧਦਾ ਹੋਇਆ ਗ੍ਰਾਫ ਜਿਹੜਾ ਆ ਉਹ ਹਰ ਤਰ੍ਹਾਂ ਇਹਨਾਂ ਨੂੰ ਸਤਾ ਰਿਹਾ। ਜਿਹੜੀ ਵਿਦਡਰਾਲ ਕੀਤੀ ਗਈ ਆ ਮਾਨਯੋਗ ਗਵਰਨਰ ਸਾਹਿਬ ਵੱਲੋਂ, ਉਹਦੇ ਵਿੱਚ ਉਹ ਪਾਰਟੀਆਂ BJP ਤੇ Congress, ਉਹਨਾਂ ਦੇ ਵਿਧਾਇਕ ਲੈਟਰ ਦਿੰਦੇ ਨੇ, ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਦੋਨੇ ਹੀ ਪਾਰਟੀਆਂ ਰਲੀਆਂ ਹੋਈਆਂ ਨੇ। ਦੋਨਾਂ ਦਾ ਇੱਕ ਹੀ ਮਕਸਦ ਆ ਕਿ Aam Aadmi Party ਨੂੰ ਵਧਣ ਤੋਂ ਰੋਕਿਆ ਜਾਵੇ।
ਨਹੀਂ ਤੇ ਕਦੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਦੋ ਨੈਸ਼ਨਲ ਲੈਵਲ ਦੀਆਂ ਪਾਰਟੀਆਂ, ਜਿਨ੍ਹਾਂ ਨੇ ਕਈ ਕਈ ਵਾਰੀ ਰਾਜ ਕੀਤਾ ਆ, ਉਹ ਦੋਵੇਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ ਨੇ। ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ Aam Aadmi Party ਨੂੰ ਜਿਹੜਾ ਆ ਅੱਗੇ ਵਧਣ ਤੋਂ ਰੋਕ ਰਹੀਆਂ ਨੇ। 2024 ਦੇ ਵਿੱਚ ਲੋਕ ਸਭਾ ਦੀਆਂ ਜਨਰਲ ਇਲੈਕਸ਼ਨ ਜਿਹੜੀਆਂ ਨੇ ਉਹ ਹੋਣੀਆਂ ਨੇ। ਉਹਦੇ ਵਿੱਚ ਗ੍ਰਾਫ ਜਿਹੜਾ ਆ ਪਾਰਟੀ ਦਾ ਦਿਨ ਬ ਦਿਨ ਉੱਪਰ ਜਾ ਰਿਹਾ ਹੈ। ਮਾਨਯੋਗ ਮੁੱਖ ਮੰਤਰੀ ਦਿੱਲੀ ਸ਼੍ਰੀ Arvind Kejriwal ਜੀ, ਕਨਵੀਨਰ Aam Aadmi Party, ਉਹ ਇੱਕ ਸਾਰਾ ਦੇਸ਼ ਉਹਨਾਂ ਨੂੰ ਇੱਕ ਬਦਲ ਦੇ ਰੂਪ ਦੇ ਵਿੱਚ ਦੇਖ ਰਿਹਾ ਕਿ ਰਾਸ਼ਟਰੀ ਬਦਲ ਜਿਹੜਾ ਆ Aam Aadmi Party ਦੇ ਸਕਦੀ ਆ, ਕਿਉਂਕਿ Congress ਤੇ ਖਿੱਲਰ ਪੁੱਲਰ ਗਈ ਔਰ ਜੋ ਆਪਰੇਸ਼ਨ ਲੋਟਸ ਆ, ਕੁਝ ਉੱਧਰ ਜਾਈ ਜਾਂਦੇ ਨੇ, ਆਲਮੋਸਟ ਚਲੇ ਹੀ ਗਏ ਨੇ। ਸੋ ਉਹਨਾਂ ਨੂੰ ਇੱਕ ਤੇ ਇੱਕ ਹੀ ਡਰ ਖਾਈ ਜਾ ਰਿਹਾ, ਉਹ ਇਹ ਆ ਕਿ Aam Aadmi Party ਜਿਹੜੀ ਆ ਇਹ ਸਾਨੂੰ ਤਗੜੀ ਫਾਈਟ 2024 ਦੇ ਵਿੱਚ ਦੇਣ ਜਾ ਰਹੀ ਹੈ। ਸੋ ਇਸ ਕਰਕੇ ਇਹ ਜਿਹੜੇ ਇਸ ਤਰ੍ਹਾਂ ਦੇ ਘਿਨਾਉਣੀਆਂ ਹਰਕਤਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। 21 ਸਤੰਬਰ ਜਿਸ ਦਿਨ ਨੂੰ ਇਹ ਜਿਹੜੀ ਅਪਰੂਵਲ ਸੀਗੀ ਵਾਪਸ ਲਈ ਗਈ, ਉਸ ਦਿਨ ਨੂੰ ਪੰਜਾਬ ਦੇ ਵਿੱਚ ਕਾਲੇ ਦਿਵਸ ਦੇ ਤੌਰ ਤੇ ਮਨਾਇਆ ਜਾਊਗਾ, ਕਿਉਂਕਿ ਕਦੀ ਇਸ ਤਰ੍ਹਾਂ ਹੁੰਦਾ ਨਹੀਂ ਆ ਕਿ ਇੱਕ ਦੇਸ਼ ਦਾ ਸੰਵਿਧਾਨ, ਇਹਦੇ ਵਿੱਚ ਮੈਂ ਤੁਹਾਨੂੰ ਐਗਜ਼ਾਮਪਲ ਕੋਟ ਕਰਕੇ ਦੱਸ ਸਕਦਾ ਹਾਂ। ਇਹ ਡਾਕਟਰ ਭੀਮ ਰਾਓ ਅੰਬੇਦਕਰ ਦੁਆਰਾ ਡਰਾਫਟਡ ਇਹ ਸੰਵਿਧਾਨ ਆ। ਇਹਦੇ ਵਿੱਚ ਜਿਹਦੀ ਸ਼ੁਰੂਆਤ ਹੀ ਜਿਹੜੀ ਆ ਉਹ ਪੀਪਲ, ਵੀ ਦਾ ਪੀਪਲ ਤੋਂ ਸ਼ੁਰੂ ਹੁੰਦੀ ਆ, ਡੈਮੋਕ੍ਰੈਟਿਕ ਸੈਟਅਪ ਤੋਂ ਸ਼ੁਰੂ ਹੁੰਦੀ ਆ। ਕੀ ਕਿਸੇ ਦੇ ਫੰਕਸ਼ਨ ਨੇ, ਕੀ ਕਿਸੇ ਦੇ ਅਧਿਕਾਰ ਨੇ, ਕਿਵੇਂ ਕਿਸੇ ਨੇ ਡਿਊਟੀ ਕਰਨੀ ਆ, ਹਰ ਇੱਕ ਚੀਜ਼ ਇਹਦੇ ਵਿੱਚ ਲਿਖੀ ਆ ਔਰ ਉਹਦੇ ਅਕੋਰਡਿੰਗਲੀ ਹੀ ਸਾਰਾ ਦੇਸ਼ ਜਿਹੜਾ ਚੱਲਦਾ। So this is the supreme law of the land. Land ਦਾ ਸਭ ਤੋਂ ਉੱਪਰਲਾ ਜੇ ਕੋਈ ਕਾਨੂੰਨ ਆ ਤੇ ਉਹ ਸੰਵਿਧਾਨ ਆ। ਸੋ ਅੱਜ ਸੰਵਿਧਾਨ ਹੀ ਜਿਹੜਾ ਆ ਉਹਦੇ ਉੱਤੇ ਜਿਹੜਾ ਆ ਉਹ ਉਹਦੇ ਅਨੁਸਾਰ ਕੰਮ ਕਰਨ ਤੋਂ ਜਿਹੜਾ ਆ ਉਹ ਚੁਣੀਆਂ ਹੋਈਆਂ ਸਰਕਾਰਾਂ ਨੂੰ ਰੋਕਿਆ ਜਾ ਰਿਹਾ। ਸੋ ਅਸੀਂ Aam Aadmi Party ਵੱਲੋਂ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਅਸੀਂ ਜਿਹੜਾ ਆਪਰੇਸ਼ਨ ਲੋਟਸ ਚੱਲ ਰਿਹਾ ਹੈ, ਅਸੀਂ ਇਹ ਯਕੀਨਨ ਕਹਿ ਸਕਦੇ ਹਾਂ ਕਿ ਸਾਡਾ ਕੋਈ ਵੀ ਵਿਧਾਇਕ ਜਿਹੜਾ ਆ ਆਪਰੇਸ਼ਨ ਲੋਟਸ ਦੀ ਲਪਟ ਦੇ ਵਿੱਚ ਨਹੀਂ ਆਊਗਾ। ਇਹਨਾਂ ਨੇ ਆਪਰੇਸ਼ਨ ਲੋਟਸ ਸ਼ੁਰੂ ਕੀਤਾ ਹੈ ਔਰ ਦੂਸਰੇ ਪਾਸੇ ਭਾਰਤ ਦੀ ਜਨਤਾ ਨੇ ਆਪਰੇਸ਼ਨ ਝਾੜੂ ਸ਼ੁਰੂ ਕੀਤਾ ਹੋਇਆ। ਜਨਤਾ ਚਾਹੁੰਦੀ ਆ ਕਿ ਹਰ ਤਰ੍ਹਾਂ ਦੀ ਸਫਾਈ ਹੋਵੇ, ਭ੍ਰਿਸ਼ਟਾਚਾਰ ਦਾ ਖਾਤਮਾ ਹੋਵੇ, ਬੇਰੁਜ਼ਗਾਰੀ ਦਾ ਖਾਤਮਾ ਹੋਵੇ, ਵਧੀਆ ਹੈਲਥ ਸਰਵਿਸਿਜ਼ ਮਿਲਣ, ਵਧੀਆ ਐਜੂਕੇਸ਼ਨ ਮਿਲੇ। ਸੋ ਲੋਕਾਂ ਨੇ ਆਪਣਾ ਫਰਜ਼ ਜਿਹੜਾ ਆ ਉਹ ਸਮਝ ਲਿਆ ਹੋਇਆ। ਇਸੇ ਕਰਕੇ ਹੀ ਪੰਜਾਬ ਦੇ ਵਿੱਚ ਇੰਨਾ ਵੱਡਾ ਫਤਵਾ ਮਿਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਸਟੇਟਾਂ ਦੇ ਵਿੱਚ ਔਰ 24 ਦੇ ਵਿੱਚ ਲੋਕ ਸਭਾ ਦੇ ਵਿੱਚ ਵੀ ਫਤਵਾ ਮਿਲਣ ਜਾ ਰਿਹਾ ਹੈ। ਇਸੇ ਕਾਰਨ ਕਰਕੇ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਇਹ ਕੀਤੀਆਂ ਜਾ ਰਹੀਆਂ।
Harbhajan ਜੀ, ਤੁਸੀਂ ਵੀ ਇਹੀ ਸੰਵਿਧਾਨ ਦੀ ਕਿਤਾਬ ਦਿਖਾ ਰਹੇ ਹੋ।
ਉਧਰ ਸਤਿਆਪਾਲ ਜੈਨ ਹੋਣੀ ਹੈਗੇ ਨੇ, ਗਵਰਨਰ ਸਾਹਿਬ ਨੇ ਜਿੰਨਾ ਕੋ ਸਾਰੀ ਰਾਏ ਲਈ ਹੈਗੀ ਆ, ਪਰ ਸੰਵਿਧਾਨ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੈਗਾ ਕਿ ਤੁਸੀਂ ਜਿਹੜਾ ਆਪਦੇ ਹਿੱਤਾਂ ਲਈ ਵਿਧਾਨ ਸਭਾ ਦਾ ਯੂਜ਼ ਕਰੋ। ਜਿਵੇਂ ਤੁਸੀਂ ਕਿਹਾ ਹੈਗਾ ਕਿ ਅਸੀਂ ਉਹਦੇ ਵਿੱਚ ਖੁਲਾਸਾ ਕਰਨਾ ਸੀਗਾ, ਖੁਲਾਸਾ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਰ ਸਕਦੇ ਹੋ।
ਸੰਵਿਧਾਨ
ਹੋਰ ਵੀ ਪਲੇਟਫਾਰਮ ਨੇ ਇਹਦੇ।
ਹੋਰ ਵੀ ਪਲੇਟਫਾਰਮ ਹੈਗੇ ਨੇ ਜੀ।
ਦੇਖੋ, ਸੰਵਿਧਾਨ ਦੇ ਵਿੱਚ ਇਹ ਕਿੱਥੇ ਲਿਖਿਆ ਹੈ ਕਿ ਗਵਰਨਰ ਸਾਹਿਬ ਜਿਹੜਾ ਸੈਸ਼ਨ ਆ ਉਹ ਨਹੀਂ, ਜੇ ਸੀਐਮ ਨੇ ਤੇ ਕਾਉਂਸਲ ਆਫ ਮਿਨਿਸਟਰ ਨੇ ਕਹਿ ਦਿੱਤਾ ਤੇ ਗਵਰਨਰ ਉਸ ਫੈਸਲੇ ਨੂੰ ਰੋਕ ਸਕਦਾ, ਇਹ ਕਿੱਥੇ ਲਿਖਿਆ?
ਸਤਿਆਪਾਲ ਜੈਨ ਹੋਣੀ ਇਹੀ ਕਹਿੰਦੇ ਨੇ, ਜੇ ਅਸੀਂ ਗਲਤ ਕੀਤਾ ਤਾਂ ਸਾਨੂੰ ਚੈਲੰਜ ਕਰਨ, ਕੋਰਟ ਦੇ ਵਿੱਚ ਚੈਲੰਜ ਕਰਨ, ਜੇਕਰ ਅਸੀਂ ਸੰਵਿਧਾਨ ਦੇ ਉਲਟ ਗਏ ਹੈਗੇ ਆ।
ਦੇਖੋ, ਕੋਰਟ ਦੇ ਵਿੱਚ ਤੇ ਚੈਲੰਜ ਕਰਾਂਗੇ, ਕੋਰਟ ਦੇ ਵਿੱਚ ਚੈਲੰਜ ਕਰਾਂਗੇ, ਕਿਉਂ ਨਹੀਂ ਕਰਾਂਗੇ?
ਜੀ ਜੀ।
ਜੇ ਸੰਵਿਧਾਨ ਦੇ ਨਾਲ ਖਿਲਵਾੜ ਹੋਊਗਾ ਤੇ ਅਸੀਂ ਇਹਨੂੰ ਕੋਰਟ ਦੇ ਵਿੱਚ ਚੈਲੰਜ ਵੀ ਕਰਾਂਗੇ।
ਸਰ ਸਵਾਲ
ਪਰ ਸੰਵਿਧਾਨ ਦੀਆਂ ਧਾਰਾਵਾਂ ਦੇਖ ਲਓ, ਸੰਵਿਧਾਨ ਦੀ ਜਿਹੜੀ ਸਪਿਰਿਟ ਆ ਉਹ ਦੇਖ ਲਓ। ਸਪਿਰਿਟ ਜਿਹੜੀ ਆ ਡੈਮੋਕ੍ਰੈਟਿਕ ਆ, ਸੰਵਿਧਾਨ ਦੀ ਸਪਿਰਿਟ ਡੈਮੋਕ੍ਰੈਟਿਕ ਆ। We are socialist secular democratic way ਦੇ ਨਾਲ ਅਸੀਂ ਜਿਹੜਾ ਆ ਉਹ ਚੱਲੇ ਆ। ਕਿਤੇ ਵੀ ਨਹੀਂ ਸੰਵਿਧਾਨ ਦੇ ਵਿੱਚ ਇਹ ਗੱਲ ਹੈਗੀ ਕਿ ਜਿਹੜੇ ਨੇ ਗਵਰਨਰ ਉਹ ਇੱਕ ਵਾਰੀ ਅੱਛਾ, ਮੇਰੇ ਕੋਲ ਇਹਨਾਂ ਦੇ ਆਰਡਰ ਨੇ, ਇਹਦੇ ਵਿੱਚ ਜਿੱਦਣ ਤੇ ਅਪਰੂਵਲ ਦਿੰਦੇ ਨੇ ਉਦਣ ਤੇ ਵਿੱਚ ਲਿਖ ਦਿੰਦੇ ਨੇ ਕਿ ਸੰਵਿਧਾਨ ਦੀ ਧਾਰਾ 174 ਦੇ ਤਹਿਤ ਆਹ ਅਪਰੂਵਲ ਦੇ ਦਿੱਤੀ ਗਈ ਤੁਸੀਂ ਸੈਸ਼ਨ ਬੁਲਾਉਣ ਦੀ, ਔਰ ਜਿਸ ਦਿਨ ਆਰਡਰ ਵਾਪਸ ਲੈਂਦੇ ਨੇ ਉਹਦੇ ਵਿੱਚ ਸੰਵਿਧਾਨ ਦੀ ਕਿਸੇ ਵੀ ਧਾਰਾ ਦਾ, ਕਿਸੇ ਵੀ ਨਿਯਮ ਦਾ ਜ਼ਿਕਰ ਜਿਹੜਾ ਆ ਉਹ ਨਹੀਂ ਕੀਤਾ ਗਿਆ।
ਸਰ, ਇਹ ਕਿਹਾ ਜਾ ਰਿਹਾ ਵੀ ਇਹ ਜਿਹੜਾ ਤੁਸੀਂ ਸੈਸ਼ਨ ਬੁਲਾਇਆ ਸੀ ਸੀਐਮ ਸਾਹਿਬ ਨੇ 22 ਤਰੀਕ ਨੂੰ, ਇਹ ਬੁਲਾਇਆ ਸੀਗਾ ਵੀ ਤੁਸੀਂ ਵਿਸ਼ਵਾਸ ਮਤ ਜਿਹੜਾ ਹੈ ਉਹ ਦੱਸਣਾ ਵੀ ਸਾਡੇ ਨਾਲ ਹੈ 92 ਦੇ 92 ਵਿਧਾਇਕ।
ਇਹ
ਇਹ ਤੇ ਚੈਲੰਜ ਹੀ ਕਿਸੇ ਨੇ ਨਹੀਂ ਕੀਤਾ। ਵਿਪਕਸ਼ੀ ਪਾਰਟੀਆਂ ਨੇ ਵੀ ਇਹ ਕਿਹਾ ਵੀ ਅਸੀਂ ਤੇ ਕਿਹਾ ਹੀ ਨਹੀਂ, ਅਸੀਂ ਤੇ ਕਹਿੰਦੇ ਨਹੀਂ ਵੀ ਤੁਹਾਡੇ ਕੋਲ ਘੱਟ ਨੇ।
ਨਹੀਂ,
ਤੇ ਲੋਕ ਫਿਰ ਇਸ ਤਰ੍ਹਾਂ ਦੀ ਗੱਲ ਹੀ
ਬੇਭਰੋਸਗੀ ਵਾਲੀ ਕੋਈ ਗੱਲ ਹੀ ਨਹੀਂ।
ਬੇਭਰੋਸ ਦੇਖੋ, ਅੱਜ ਤੱਕ confidence motion, no confidence motion ਸਾਰੇ ਹੀ ਆਉਂਦੇ ਰਹੇ ਨੇ।
ਕੋਈ ਨਹੀਂ ਸੀਗੀ।
ਵਿਧਾਨ ਸਭਾ ਇੱਕ ਮੰਚ ਆ ਜਿਹਦੇ ਤੇ ਉੱਥੇ ਕੋਈ ਇੱਕ ਇੱਕ ਪਾਰਟੀ ਦਾ ਇਜਲਾਸ ਥੋੜ੍ਹੀ ਹੋਣ ਜਾ ਰਿਹਾ ਸੀਗਾ ਕਿ ਇੱਕ ਪਾਰਟੀ ਦਾ ਇਜਲਾਸ ਨਹੀਂ, ਇਹ ਵਿਧਾਨ ਸਭਾ ਦਾ ਇਜਲਾਸ ਸੀਗਾ। ਇਹਦੇ ਵਿੱਚ ਸਾਰੇ ਹੀ ਮਾਣਯੋਗ ਮੈਂਬਰ ਸਾਹਿਬਾਨ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੁੰਦੇ, ਸਾਰਿਆਂ ਨੇ ਉਹਦੇ ਵਿੱਚ ਪਾਰਟੀਸਪੇਟ ਕਰਨਾ ਸੀਗਾ। ਜੇ ਉਹਨਾਂ ਨੂੰ ਕੋਈ ਮੁਸ਼ਕਲ ਲੱਗਦੀ ਆ ਤੇ ਉਹ ਵਿਧਾਨ ਸਭਾ ਦੇ ਵਿੱਚ ਕਹਿ ਸਕਦੇ ਆ ਕਿ ਦੇਖੋ ਜੀ ਆਹ ਗੱਲ ਇਸ ਤਰ੍ਹਾਂ। ਵਿਧਾਨ ਸਭਾ ਹੀ ਇੱਕ ਮੰਚ ਆ, ਉੱਥੋਂ ਹੀ ਇਹ ਭੱਜੇ ਆ, ਜਾਣ ਬੁੱਝ ਕੇ ਇਹ ਕੰਮ ਜਿਹੜਾ ਆ ਉਹ ਕੀਤਾ ਗਿਆ, ਕਿਉਂਕਿ ਇਹ ਲੋਕਪ੍ਰਿਅਤਾ ਜਿਹੜੀ ਵੱਧ ਰਹੀ ਆ Aam Aadmi Party ਦੀ, ਇਹਨੂੰ ਰੋਕਣ ਵਾਸਤੇ।
ਨਹੀਂ, ਇਹ ਸਰ, ਮੰਤਰੀ ਸਾਹਿਬ, ਜੇ ਬੁਲਾਇਆ ਜਾਂਦਾ ਸੈਸ਼ਨ, ਚਲੋ ਜ਼ਰੂਰ ਬੁਲਾਉਣਾ ਚਾਹੀਦਾ, ਬਟ ਜਿਹੜੀਆਂ ਪ੍ਰੋਬਲਮਸ ਨੇ ਪੰਜਾਬ ਦੀਆਂ, ਰੇਤਾ ਜਿਹੜਾ ਹੈ ਉਹ ਪ੍ਰੋਬਲਮ ਹੈ, ਨਸ਼ਾ ਮੁੱਦਾ ਬੜਾ ਵੱਡਾ, ਹੋਰ ਕਈ ਮੁੱਦੇ ਨੇ, ਉਹਨਾਂ ਨੂੰ ਜੇ ਕਲੱਬ ਕਰ ਲਿਆ ਜਾਂਦਾ, ਸੈਸ਼ਨ ਬੁਲਾਇਆ ਜਾਂਦਾ, ਉਹਦੇ ਤੇ ਲੰਬੇ ਸਮੇਂ ਤੱਕ ਬਹਿਸ ਵੀ ਹੁੰਦੀ।
ਤੇ ਸੈਸ਼ਨ ਦੇ ਵਿੱਚ ਕਿਸੇ ਨੂੰ ਕੋਈ ਮੁੱਦਾ ਚੁੱਕਣ ਤੋਂ ਰੋਕਿਆ ਥੋੜ੍ਹੀ ਜਾਂਦਾ। ਜਦੋਂ ਸੈਸ਼ਨ ਹੋਏਗਾ ਹੀ ਨਹੀਂ, ਮੁੱਦਾ ਕੌਣ ਚੁੱਕੂਗਾ, ਕਿੱਥੇ ਚੱਕੂਗਾ?
ਪਰ ਮੁੱਖ ਮੰਤਰੀ ਨੇ ਟਵੀਟ ਕਰਕੇ ਕਿਹਾ ਕਿ ਉਹਦਾ ਸਿਰਫ ਸਿਰਫ ਇੱਕੋ ਮੁੱਦਾ ਵਾ, ਮੋਸ਼ਨ ਜਿਹੜਾ ਕੌਨਫੀਡੈਂਸ ਬੇਭਰੋਸਗੀ ਤੇ।
ਨਹੀਂ, ਦੇਖੋ, ਮੋਸ਼ਨ, ਕੌਨਫੀਡੈਂਸ ਮੋਸ਼ਨ ਪਹਿਲਾਂ ਵੀ ਆਉਂਦੇ ਰਹੇ ਨੇ, ਪਾਰਲੀਮੈਂਟ ਦੇ ਵਿੱਚ ਵੀ ਆਉਂਦੇ ਰਹੇ ਨੇ, ਨੋ ਕੌਨਫੀਡੈਂਸ ਮੋਸ਼ਨ ਵੀ ਆਉਂਦੇ ਨੇ।
ਉਹ ਉਦੋਂ ਆਉਂਦੇ ਰਹੇ ਜਦੋਂ ਵਿਪਕਸ਼ ਡਿਮਾਂਡ ਕਰਦਾ ਰਿਹਾ, ਆਪੇ ਨਹੀਂ। ਅਸੀਂ ਜਦੋਂ 92 ਤੁਹਾਡੇ ਕੋਲ ਤਾਂ ਫੁੱਲ ਮੈਜੋਰਿਟੀ ਪਹਿਲੇ ਹੀ ਹੈ।
ਨਹੀਂ, ਇਹੋ ਜਿਹੀ ਨਹੀਂ, ਅਸੀਂ ਹੋਰ ਵੀ ਡਿਸਕਸ਼ਨ ਸੀਗੀਆਂ, ਹੋਰ ਵੀ ਜਿਹੜਾ ਮੰਚ ਆ ਵਿਧਾਨ ਸਭਾ ਦਾ ਮੰਚ ਆ, ਲੋਕਾਂ ਨੇ ਵਿਸ਼ਵਾਸ ਦਿੱਤਾ ਨਾ, ਦਿੱਤਾ ਲੋਕਾਂ ਨੇ ਵਿਸ਼ਵਾਸ, ਤੇ ਸਾਡਾ ਵੀ ਵਿਸ਼ਵਾਸ ਲੋਕਾਂ ਦੇ ਉੱਤੇ ਤਾਂ ਟਿਕਿਆ ਰਹਿੰਦਾ ਕਿ ਜਦ ਅਸੀਂ
ਸਰ, ਪੰਜਾਬ ਦੇ ਲੋਕਾਂ ਨੇ ਤਾਂ ਇਹੋ ਜਿਹਾ ਕੋਈ ਸਵਾਲ ਹੀ ਨਹੀਂ ਚੁੱਕਿਆ ਸਰਕਾਰ ਤੇ ਕਿ ਤੁਸੀਂ ਸ਼ੋਅ ਕਰੋ ਕਿ ਤੁਹਾਡੇ 'ਚ ਇਹੋ ਜਿਹੀ ਕੋਈ ਗੱਲ ਹੈ। ਇਹ ਤਾਂ ਪਾਰਟੀ ਲੈਵਲ ਤੇ ਹੀ ਸਾਰਾ ਕੁਝ ਹੋਇਆ।
ਨਹੀਂ, ਪਾਰਟੀ ਲੈਵਲ ਤੇ ਹੋਇਆ ਤੇ ਅਸੀਂ ਸੰਵਿਧਾਨ ਤੋਂ ਬਾਹਰ ਜਾ ਕੇ ਤਾਂ ਨਹੀਂ ਕੀਤਾ।
ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੂੰ ਆਉਣ ਦੇਣਾ ਸੀਗਾ, ਕਿੱਡੀ ਕੁ ਕਾਹਲੀ ਸੀਗੀ ਕਿ ਰਾਤੋਂ ਰਾਤ ਹੀ ਇਹ ਸਭ ਕਰ ਦਿੱਤਾ ਗਿਆ? ਮੁੱਖ ਮੰਤਰੀ ਸਾਹਿਬ ਆ ਜਾਂਦੇ, ਫਿਰ ਸੈਸ਼ਨ ਦਾ ਸੱਦਿਆ ਜਾ ਸਕਦਾ ਸੀਗਾ।
ਨਹੀਂ ਤੇ ਜਦੋਂ ਆਏ ਸੀਗੇ ਉਦੋਂ ਹੀ ਕੀ ਕੀਤਾ?
ਨਹੀਂ, ਉਹ ਕਹਿੰਦੇ ਬਾਹਰ ਤੋਂ ਬਾਅਦ ਹੀ ਹਰਪਾਲ ਚੀਮਾ ਹੋਰੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹਨਾਂ ਨੂੰ ਕੇਜਰੀਵਾਲ ਸਾਹਿਬ
ਨੇ ਦੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਗਏ ਸੀਗੇ ਬਾਹਰ, ਉਹ ਆਏ ਨੇ, ਉਹਨਾਂ ਦੇ ਆਉਣ ਤੋਂ ਬਾਅਦ ਹੀ ਜਿਹੜੀ ਆ ਕੈਬਨਿਟ ਦੀ ਮੀਟਿੰਗ ਹੋਈ ਆ। ਉਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਅਸੀਂ ਆਪਣਾ ਏਜੰਡਾ ਪਾਸ ਕਰਕੇ ਸੈਸ਼ਨ ਬੁਲਾਉਣ ਦਾ ਦਿੱਤਾ। ਇਹਦੇ ਵਿੱਚ ਤਾਂ ਇਹੋ ਜਿਹਾ ਤੇ ਕੋਈ ਸਵਾਲ ਨਹੀਂ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਬਾਹਰ ਸੀਗੇ ਤੇ ਉਸ ਤੋਂ ਬਾਅਦ ਸੈਸ਼ਨ ਬੁਲਾ ਲਿਆ ਗਿਆ।
ਸਵਾਲ ਨਾਲ ਅੱਗੇ ਤੋਰਦਾ। ਸਵਾਲ ਇੱਥੇ ਇਸ ਕਰਕੇ ਉੱਠਿਆ ਕਿ ਜਿਹੜੀ ਪ੍ਰੈਸ ਕਾਨਫਰੰਸ ਪਹਿਲੀ ਕੀਤੀ ਗਈ ਚੀਮਾ ਸਾਹਿਬ ਵੱਲੋਂ ਆਪਰੇਸ਼ਨ ਲੋਟਸ ਦੀ, ਉਹ ਜਦੋਂ ਮੁੱਖ ਮੰਤਰੀ ਬਾਹਰ ਸੀ ਉਦੋਂ ਇਹ ਸਿਲਸਿਲਾ ਸ਼ੁਰੂ ਹੋਇਆ।
ਨਹੀਂ, ਇਹ ਦੇਖੋ, ਜਦੋਂ ਜਦੋਂ ਵੀ ਪਾਰਟੀ ਦੇ ਧਿਆਨ ਦੇ ਵਿੱਚ ਆਇਆ ਕਿ ਇਹ ਜਿਹੜੀ ਇਸ ਤਰ੍ਹਾਂ ਦੀ ਖਰੀਦੋ ਫਰੋਖਤ ਜਿਹੜੀ ਆ ਉਹ ਪੰਜਾਬ ਦੇ ਵਿੱਚ ਚੱਲ ਰਹੀ ਆ, ਦੂਜੀਆਂ ਸਟੇਟਾਂ ਦੇ ਵਿੱਚੋਂ ਵੀ ਉਹਦੀਆਂ ਤੇ ਖੈਰ ਖਬਰਾਂ ਹੀ ਆ ਗਈਆਂ, ਜਦੋਂ ਇਹ ਆਇਆ ਤੇ ਉਹ ਤੇ ਜਿਹੜੀ pressconferrence
ਕਿੰਨੇ ਕੁ ਤੁਹਾਡੇ ਐਮਐਲਏ ਇਸ ਦੀ ਲਪੇਟ ਦੇ ਵਿੱਚ ਆਉਣ ਵਾਲੇ ਸੀਗੇ?
ਉਸ ਦਿਨ ਤੁਸੀਂ ਦੇਖੋ, ਉਸ ਦਿਨ ਸਾਡੇ ਅਰਾਊਂਡ 10 ਜਿਹੜੇ ਵਿਧਾਇਕ ਸੀਗੇ, ਉਹਨਾਂ ਨੂੰ ਜਿਨ੍ਹਾਂ ਵੱਲੋਂ ਕੰਪਲੇਂਟ ਦਿੱਤੀ ਗਈ ਆ ਔਰ ਉਹਨਾਂ ਨੂੰ ਵੱਡੀਆਂ ਆਫਰਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਸੀਗੀਆਂ ਕਿ ਤੁਸੀਂ ਪਾਰਟੀ ਛੱਡ ਕੇ ਇੱਧਰ ਆਓ ਜਾਂ ਵੱਡੇ ਵੱਡੇ ਅਹੁਦਿਆਂ ਦੇ ਲਾਲਚ ਕਈ ਕੁਝ ਦਿੱਤਾ ਗਿਆ।
ਕੀ offer ਕੀ ਹੋਈ ਸੀਗੀ? 10 ਜਣਿਆਂ ਨਾਲ ਸਰ ਸਰਕਾਰ ਬਣ ਜਾਣੀ ਸੀ, ਉਧਰ ਤਿੰਨ ਜਾਣੇ ਹੈਗੇ BJP ਦੇ।
ਦੇਖੋ, ਸਰਕਾਰ ਬਣ ਜਾਣੀ ਜਾਂ ਨਹੀਂ ਬਣ ਜਾਣੀ, ਇਹ ਨਹੀਂ ਗੱਲ ਹੁੰਦੀ। ਗੱਲ ਇਹ ਆ ਕਿ ਇੱਕ ਪਾਰਟੀ ਨੂੰ ਤੁਸੀਂ ਨੀਵਾਂ ਦਿਖਾਉਣਾ ਕਿ ਦੇਖੋ ਜੀ, ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ ਜੀ, ਇਹਨਾਂ ਦੇ ਵਿਧਾਇਕ ਟੁੱਟ ਰਹੇ ਆ ਜੀ, ਆਹ ਕਰ ਰਿਹਾ, ਇਸ ਕੰਮ ਕਰਕੇ ਕਰ ਰਹੇ ਨੇ। ਪਤਾ ਉਹਨਾਂ ਨੂੰ ਵੀ ਆ ਕਿ ਨਹੀਂ ਆ, ਪਰ ਇੱਕ ਗਾਂਹ ਆਪਣਾ ਉਹ ਬਣਾਉਣ ਵਾਸਤੇ, ਮੋਮੈਂਟਮ ਬਣਾਉਣ ਵਾਸਤੇ ਇਹੋ ਜਿਹੇ ਕੰਮ ਹੁੰਦੇ ਨੇ।
ਕਿਹਾ ਜਾ ਰਿਹਾ ਵੀ ਜਿਹੜਾ ਐਪੀਸੋਡ ਹੋਇਆ, ਜਦੋਂ ਜਦੋਂ ਵੀ ਫੋਨ ਆਣੇ ਸ਼ੁਰੂ ਹੋਏ ਹੈ, ਇਹ ਜਿਹੜਾ ਇਹ ਕਾਫੀ ਪੁਰਾਣਾ ਹੈ, ਮਹੀਨਾ 2 ਮਹੀਨੇ ਪਹਿਲੇ ਪੁਰਾਣੀ ਗੱਲ ਹੈ। ਇਹ ਉਦੋਂ ਹੀ ਕਿਉਂ ਚੁੱਕਿਆ ਗਿਆ ਮੁੱਦਾ ਜਦੋਂ Bhagwant Mann ਹੋਣੀ?
ਨਹੀਂ, ਇਹੋ ਜਿਹੀ ਤੁਸੀਂ
ਇਹਦੇ ਨਾਲ ਹੀ ਮੇਰਾ ਸਵਾਲ ਇੱਕ ਹੋਰ ਹੈ ਵੀ ਡੀਜੀਪੀ, ਸਰਕਾਰ ਤੁਹਾਡੀ ਹੈ, ਡੀਜੀਪੀ ਸਾਹਿਬ ਨੂੰ ਤੁਸੀਂ ਸ਼ਿਕਾਇਤ ਦੇ ਦਿੱਤੀ ਹੈ, ਆਖਰਕਾਰ ਸੱਚ ਸਾਹਮਣੇ ਕਿਉਂ ਨਹੀਂ ਆ ਰਿਹਾ? ਜਿਹੜੇ ਬੰਦੇ ਆ ਉਹ ਫੋਨ ਨੰਬਰ ਸਾਰਵਜਨਿਕ ਕਰਨੇ ਚਾਹੀਦੇ ਆ।
ਬਿਲਕੁਲ ਸੱਚ ਸਾਹਮਣੇ ਆਏਗਾ, ਸੱਚ ਸਾਹਮਣੇ ਆਏਗਾ। FIR lodge ਹੋ ਗਈ ਆ, ਵਿਧਾਇਕਾਂ ਨੇ ਆਪਣੀਆਂ ਕੰਪਲੇਂਟ ਦੇ ਦਿੱਤੀਆਂ ਨੇ, ਜੋ ਵੀ ਇਨਕੁਆਇਰੀ ਆ ਉਹਦੀ ਚੱਲ ਰਹੀ ਆ। ਤੁਹਾਡੇ ਸਾਹਮਣੇ ਸਾਰਾ ਸੱਚ ਜਿਹੜਾ ਤੁਹਾਡੇ ਸਾਹਮਣੇ ਰੱਖਿਆ ਜਾਊਗਾ।
9 ਦਿਨ ਤਾਂ ਅੱਗੇ ਹੋ ਗਏ।
ਰਾਜਾ ਵੜਿੰਗ ਜੀ ਦਾ ਬਿਆਨ ਆਇਆ ਕਿ 9 ਵਿਧਾਇਕ ਜਿਹੜੇ Aam Aadmi Party ਦੇ ਨੇ, ਉਹ ਸਾਡੇ ਕੋਲ ਆਉਣ ਲਈ ਬਿਲਕੁਲ ਤਿਆਰ ਬੈਠੇ ਨੇ। ਇਹ ਉਹਨਾਂ ਦੀ ਹਵਾਈ ਫਾਇਰ ਆ ਜਾਂ ਕਿ ਉਹਨਾਂ ਦੀ ਸੱਚਾਈ ਵੀ ਹੈ?
ਨਹੀਂ, ਕੋਈ ਇਹੋ ਜਿਹੀ ਦੇਖੋ, ਇਹ ਕਰਦੇ ਹੀ ਇਸ ਤਰ੍ਹਾਂ ਨੇ ਅਨਡੈਮੋਕ੍ਰੈਟਿਕ। ਦੇਖੋ, ਡੈਮੋਕ੍ਰੇਸੀ ਆ, ਤੁਸੀਂ ਆਓ, ਚੋਣਾਂ ਹੁੰਦੀਆਂ ਨੇ 5 ਸਾਲ ਬਾਅਦ, ਇਲੈਕਸ਼ਨ ਕਮਿਸ਼ਨ ਆ ਚੋਣਾਂ ਕਰਵਾਉਂਦਾ 5 ਸਾਲ ਬਾਅਦ, ਸਾਡੀ ਸੰਵਿਧਾਨਕ ਪ੍ਰੋਵੀਜ਼ਨ ਆ, ਆਓ ਮੈਦਾਨ ਦੇ ਵਿੱਚ ਨਿੱਤਰੋ, ਆ ਕੇ ਚੋਣ ਲੜੋ। ਪਰ ਜਦੋਂ ਲੋਕ ਇੱਕ ਪਾਰਟੀ ਨੂੰ ਚੁਣ ਦਿੰਦੇ ਨੇ, ਉਹਦੇ ਵਿਧਾਇਕ ਚੁਣ ਦਿੰਦੇ ਨੇ, ਤੁਹਾਨੂੰ ਰਿਜੈਕਟ ਕਰ ਦਿੰਦੇ ਨੇ, ਤੇ ਤੁਸੀਂ ਉਹ ਵਿਧਾਇਕ ਹੀ ਖਰੀਦਣ ਲੱਗ ਜਾਂਦੇ ਹੋ ਕਿ ਦੇਸ਼ ਕਿਸ ਪਾਸੇ ਜਾ ਰਿਹਾ।
ਆਪਰੇਸ਼ਨ ਲੋਟਸ ਦੇ ਵਿੱਚ Congress ਨੇ ਤੁਹਾਡਾ
ਆਰੋਪਾਂ ਦਾ ਲਗਾਤਾਰ ਖੰਡਨ ਕਰ ਰਹੀ ਹੈ BJP. ਕਹਿੰਦੇ ਜੇ ਕੋਈ ਆਰੋਪ ਹੈ ਕੋਈ, ਜੇ ਇਹਨਾਂ ਕੋਲ ਕੁਝ ਸਾਕਸ਼ੀ ਹੈ ਤੇ ਪੇਸ਼ ਕੀਤੇ ਜਾਣ।
ਪੇਸ਼ ਕਰ ਰਹੇ ਆ ਜੀ, ਕਿ ਸ਼ਿਕਾਇਤ ਗਈ ਆ, ਅਸੀਂ ਉਹਦੇ ਤੇ ਜੋ ਵੀ ਆ।
ਇਹਨੇ 10 ਦਿਨ ਹੋ ਗਏ ਜੀ, ਸਰਕਾਰ ਤੁਹਾਡੀ ਪੰਜਾਬ ਦੇ ਵਿੱਚ, ਡੀਜੀਪੀ ਸਾਹਿਬ ਤੁਹਾਡੇ ਨੇ, ਵਿਜੀਲੈਂਸ ਡਿਪਾਰਟਮੈਂਟ।
ਨਹੀਂ, ਦੇਖੋ, ਹਰ ਚੀਜ਼ ਜਿਹੜੀ ਜਿਹੜੀ ਵੀ ਕੋਈ ਕਿਸੇ ਚੀਜ਼ ਦੀ ਇਨਕੁਆਇਰੀ ਹੁੰਦੀ ਆ ਨਾ, ਉਹਨੂੰ ਟਾਈਮ ਲੱਗਦਾ। ਜੇ ਤੁਸੀਂ ਕਹੋ ਕਿ ਅੱਜ ਇਸ ਤਰ੍ਹਾਂ ਕਰਕੇ ਅਗਲੇ ਦਿਨ, ਹਰ ਤਰ੍ਹਾਂ ਦੇ ਚੀਜ਼ ਜਿਹੜੀ ਆ ਉਹ ਅੱਗੇ ਕਰਨੀ ਪੈਂਦੀ ਆ। ਤੁਸੀਂ
Aam Aadmi Party ਇਸ ਲਈ ਜਾਣੀ ਜਾਂਦੀ ਹੈ ਕਿ ਜਦੋਂ ਵੀ ਕੋਈ ਲੋਕਤੰਤਰ ਦੇ ਖਿਲਾਫ ਕੋਈ ਵੀ ਪਾਰਟੀ, ਭਾਵੇਂ ਤੁਸੀਂ ਵਿਰੋਧੀ ਧਿਰ ਸੀ, ਤੁਸੀਂ ਉਹਦੇ ਸਬੂਤ ਰੱਖ ਕੇ ਪ੍ਰੈਸ ਕਾਨਫਰੰਸ ਬਕਾਇਦਾ ਤੌਰ ਤੇ ਕਰਦੇ ਸੀ, ਤਾਂ ਇਹਦੇ ਲਈ ਮੰਚ ਜਿਹੜਾ ਉਹ ਪ੍ਰੈਸ ਕਾਨਫਰੰਸ ਜਾਂ ਹੋਰ ਮੰਚ ਕਿਉਂ ਨਹੀਂ, ਸਿਰਫ ਵਿਧਾਨ ਸਭਾ 'ਚ ਕਿਉਂ ਦੱਸਣਾ ਚਾਹੁੰਦੇ ਹੋ?
ਨਹੀਂ, ਵਿਧਾਨ ਸਭਾ ਦੇ ਵਿੱਚ ਦੇਖੋ ਵੀ ਮੰਚ ਹੀ ਵਿਧਾਨ ਸਭਾ ਹੈ। ਵਿਧਾਨ ਸਭਾ ਤੋਂ ਉੱਚਾ ਕੋਈ ਮੰਚ ਹੈਗਾ ਆਪਣੀ ਗੱਲ ਰੱਖਣ ਦਾ? ਜਿੱਥੇ ਵਿਧਾਨ ਸਭਾ ਪੰਜਾਬ ਦੇ ਲਗਭਗ 3 ਕਰੋੜ ਲੋਕਾਂ ਨੂੰ ਰਿਪਰੈਜ਼ੈਂਟ ਕਰਦੀ, ਹਰ ਬੰਦੇ ਦਾ ਇੰਟਰਸਟ ਆ। ਤੁਸੀਂ ਵੀ ਵੋਟ ਪਾਈ ਹੋਊਗੀ, ਕਿਸੇ ਨਾ ਕਿਸੇ ਦਾ ਬਟਨ ਦਬਾਇਆ ਹੋਊਗਾ। ਤੁਸੀਂ ਕਾਹਦੇ ਲਈ ਦਬਾਇਆ ਸੀਗਾ? ਕਿ ਅਸੀਂ ਇਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਹਾਂ, ਅਸੀਂ ਇਸ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਦੇਖਣਾ ਚਾਹੁੰਦੇ ਹਾਂ, ਅਸੀਂ ਇਸ ਬੰਦੇ ਨੂੰ ਵਿਧਾਨ ਸਭਾ 'ਚ ਬੋਲਦਾ ਦੇਖਣਾ ਚਾਹੁੰਦੇ ਹਾਂ। ਸੋ ਉਸ ਵਿਧਾਨ ਸਭਾ ਦੇ ਵਿੱਚ ਜਾਣ ਤੋਂ ਹੀ ਅੱਜ ਤੁਸੀਂ ਦੇਖੋ, ਤੁਹਾਡੇ ਕੋਲ ਵੀ ਰਾਈਟ ਸੀਗਾ ਵੋਟ ਪਾਉਣ ਦਾ, ਅੱਜ ਤੁਹਾਡੇ ਚੁਣੇ ਹੋਏ ਬੰਦੇ ਜਿਹੜੇ ਨੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚੋਂ ਜਾਣ ਤੋਂ ਹੀ ਰੋਕਿਆ ਜਾ ਰਿਹਾ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੰਜਾਬ ਸਰਕਾਰ ਨੂੰ
ਵੇਸਟੇਜ ਆਫ ਲਿਕੁਇਡ ਜਿਹੜਾ ਫੈਕਟਰੀਆਂ ਦਾ ਹੈਗਾ ਹੈ, ਉਹ ਰਿਵਰਸ ਵਿੱਚ ਜਾ ਰਿਹਾ, ਸਾਡੀਆਂ ਪੰਜ ਦਰਿਆਵਾਂ ਦੀ ਧਰਤੀ ਹੈ, ਉਹਦੇ ਵਿੱਚ ਜਾ ਰਿਹਾ। ਉਸ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਜਿਹੜਾ ਕਿ ਦੇਸ਼ ਦਾ ਸਭ ਤੋਂ ਵੱਡਾ ਅਸੀਂ ਕਹਿ ਸਕਦੇ ਹਾਂ, ਜਿਹੜੇ ਕਿ ਅੱਖ ਰੱਖਦੇ, ਉਹਨਾਂ ਨੇ 2000 ਕਰੋੜ ਦਾ ਜੁਰਮਾਨਾ ਕੀਤਾ ਹੈ। ਕੀ ਦੇਖ ਰਹੇ ਹੋ ਇਸ ਤੇ?
ਨਹੀਂ, ਮੇਰੇ ਅਜੇ ਪੂਰਾ ਧਿਆਨ 'ਚ ਨਹੀਂ ਆ ਇਹ ਮਸਲਾ, ਜਿਵੇਂ ਵੀ ਹੈ।
ਵੈਸੇ ਵੀ ਬੜਾ ਵੱਡਾ ਮਸਲਾ ਹੈ, ਕਿਸਾਨਾਂ ਵੱਲੋਂ ਵੀ ਚੁੱਕਿਆ ਜਾ ਰਿਹਾ ਬਾਰ-ਬਾਰ ਕਿ ਜਿਹੜਾ ਸ਼ਰਾਬ ਫੈਕਟਰੀਆਂ ਵੱਲੋਂ ਬਹੁਤ ਜ਼ਿਆਦਾ ਡੂੰਘਾ ਡਿੱਗ ਕਰਕੇ ਜਿਹੜਾ ਕਿ ਸ਼ਰਾਬ ਜਿਹੜੀ ਸੁੱਟੀ ਜਾ ਰਹੀ ਹੈ, ਬਹੁਤ ਵੱਡਾ ਮਸਲਾ ਹੈ। ਤੇ ਐਨਜੀਟੀ ਵਾਲਾ ਜਿਹੜਾ ਹੈਗਾ ਉਹ ਤੇ ਇੱਕ ਅਲੱਗ ਚਲੋ ਹੈ ਹੀ ਹੈ, ਲੇਕਿਨ ਇਹ ਇੱਕ ਪੰਜਾਬ ਦਾ ਬਹੁਤ ਵੱਡਾ ਮਸਲਾ ਹੈ ਕਿ ਜਿੱਥੋਂ ਉਹ ਬੋਰ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ, ਥੱਲੋਂ ਸ਼ਰਾਬ ਨਿਕਲੀ ਸੀ। ਉਹਦੇ ਵੀਡੀਓ ਵੀ ਦਾ ਮਾਮਲਾ ਜੀ, ਜੀਰੇ ਦਾ ਮਾਮਲਾ, ਉੱਥੋਂ ਸ਼ਰਾਬ ਨਿਕਲੀ ਸੀ ਗੁਰਦੁਆਰਾ ਸਾਹਿਬ ਦੇ ਬੋਰ ਕਰਦੇ ਹਾਂ, ਤੇ ਬਹੁਤ ਵੱਡਾ ਇੱਕ ਪੰਜਾਬ ਦਾ ਮਸਲਾ ਜੀ ਇਹ।
ਦੇਖੋ, ਅਸੀਂ ਪੰਜਾਬ ਦੇ ਵਾਤਾਵਰਣ ਨੂੰ ਤੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਹਰ ਸੰਭਵ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। 6 ਮਹੀਨੇ ਦੀ ਸਰਕਾਰ ਹੋਈ ਆ, 6 ਮਹੀਨਿਆਂ ਦੇ ਵਿੱਚ ਹਰ ਫੀਲਡ ਦੇ ਵਿੱਚ ਕੰਮ ਹੋਇਆ, ਹਰ ਤਰ੍ਹਾਂ ਦਾ ਕੰਮ ਜਿਹੜਾ ਹੋਇਆ, ਸ਼ੁਰੂਆਤ ਹੋ ਗਈ ਆ। ਕੋਈ ਉਹ ਕਹਿੰਦੇ ਆ ਨਾ, "Well begun is half done." ਜਦੋਂ ਸ਼ੁਰੂਆਤ ਚੰਗੀ ਹੋ ਜੇ ਨਾ, ਫਿਰ ਹੌਲੀ ਹੌਲੀ ਆਸ ਵੀ ਅੱਗੇ ਚੰਗੀ ਜਿਹੜੀ ਆ ਉਹ ਵੱਧ ਜਾਂਦੀ।
ਸ਼ਰਾਬ ਦੀ ਨੀਤੀ ਆਉਂਦੀ ਹੈ।
ਪੰਜਾਬ ਅੰਦਰ ਅਨਾੜੀਆਂ ਦੀ ਸਰਕਾਰ ਚੱਲ ਰਹੀ ਹੈ ਜੀ। ਭਾਜਪਾ ਦੇ ਆਗੂ ਡਾਕਟਰ ਰਾਜਕੁਮਾਰ ਵੇਰਕਾ ਨਾਲ ਗੱਲ ਹੋਈ, ਕਹਿੰਦੇ ਜੀ ਪੰਜਾਬ ਅੰਦਰ ਅਨਾੜੀ ਦੀ ਸਰਕਾਰ ਹੈ।
ਦੇਖੋ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸਰਕਾਰ ਆ। ਪੰਜਾਬ ਦੇ ਲੋਕਾਂ ਨੇ ਵੇਖਿਆ ਆ ਕਿ ਕੌਣ ਅਨਾੜੀ ਆ, ਕੌਣ ਭ੍ਰਿਸ਼ਟ ਨੇ, ਕਿੰਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਾ ਹੈ, ਇਹ ਪੰਜਾਬ ਦੇ ਲੋਕਾਂ ਦਾ ਫੈਸਲਾ। ਇਹ ਜਿਨ੍ਹਾਂ ਦਾ ਤੁਸੀਂ ਨਾਂ ਕਿ ਕਿੰਨਾਂ ਦਾ ਲੈ ਰਹੇ ਹੋ, ਉਹਨਾਂ ਨੂੰ ਭੇਜ ਦਿੰਦੀ ਜਨਤਾ। ਜੇ ਉਹ ਜ਼ਿਆਦੇ ਹੈਗੇ ਸੀਗੇ ਮੈਚੁਰ ਜਾਂ ਕਹਿ ਲਓ ਸਪੈਸ਼ਲਿਸਟ ਸੀਗੇ, ਤੇ ਫਿਰ ਲੋਕਤੰਤਰ ਆ ਨਾ, ਇੱਥੇ ਤੇ ਭੇਜਣਾ ਤੇ ਲੋਕਾਂ ਨੇ ਆ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਈਡੀ ਨੇ ਦੋ ਅਧਿਕਾਰੀਆਂ ਤੇ ਰੋਕ ਲਗਾਤੀ ਹੈ ਵੀ ਸ਼ਰਾਬ ਦੀ ਜਿਹੜੀ ਨੀਤੀ ਬਣਦੀ, ਐਕਸਾਈਜ਼ ਪਾਲਿਸੀ, ਵੱਡੇ ਅਧਿਕਾਰੀ ਨੇ ਆਈਏਐਸ, ਉਹਨਾਂ ਨੇ ਜਦੋਂ ਵੀ ਬਾਹਰ ਜਾਣਾ ਸਾਡੀ ਪਰਮਿਸ਼ਨ ਤੋਂ ਬਗੈਰ ਬਾਹਰ ਨਹੀਂ ਜਾਣਾ।
ਤੁਸੀਂ
ਇਹ ਤੁਹਾਨੂੰ ਮਾਮਲਾ ਜੁੜਿਆ ਹੈ ਦਿੱਲੀ 'ਚ ਜਿਹੜੀ ਸ਼ਰਾਬ ਨੀਤੀ ਨੂੰ ਲੈ ਕੇ ਮਨੀਸ਼ ਸਿਸੋਦੀਆ ਉਹਨਾਂ ਦਾ ਨਾਮ ਆਇਆ ਸੀ, ਸੇਮ ਈਡੀ ਰੇਡ ਮਾਰਦੀ ਹੈ ਪੰਜਾਬ ਦੇ ਦੋ ਵੱਡੇ ਅਫਸਰਾਂ।
ਨਹੀਂ, ਦੇਖੋ, ਸਾਡੇ ਜਿਹੜੇ ਨੇ ਮਿਨਿਸਟਰ ਜਾਂ ਵੈਸੇ ਵੀ ਰੋਕੇ ਜਾ ਰਹੇ ਨੇ। ਤੁਹਾਨੂੰ ਪਤਾ ਅੱਜ ਮਾਨਯੋਗ ਸਾਡੇ ਮੰਤਰੀ ਨੇ ਅਮਨ ਅਰੋੜਾ ਜੀ, ਉਹਨਾਂ ਨੇ ਨੌਲੇਜ ਸ਼ੇਅਰਿੰਗ ਇੱਕ ਟੂਰ ਆ, ਉਹਦੇ 'ਤੇ ਜਾਣਾ ਸੀਗਾ, ਜਿਹਦੇ ਵਿੱਚ ਕਾਫੀ ਰੀਨਿਊਏਬਲ ਐਨਰਜੀ ਦੇ ਉੱਤੇ ਚਰਚਾ ਹੋਣੀ ਸੀਗੀ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਇਹ ਸਾਰਾ ਰੋਕਣ ਰਕਾਉਣ ਦਾ ਕੰਮ ਜਿਹੜਾ ਆ, ਇਸੇ ਕਰਕੇ ਗੱਲ ਫੇਰ ਉੱਥੇ ਆਉਂਦੀ ਆ ਕਿ ਇੱਕ ਸਟੇਟ ਦੇ ਵਿੱਚ ਪਾਰਟੀ ਆਈ ਆ, ਬੜੀ ਮੈਜੋਰਟੀ ਦੇ ਨਾਲ ਆਈ ਆ, ਕਿਸੇ ਨਾ ਕਿਸੇ ਤਰ੍ਹਾਂ ਨਾਲ ਇਹਨੂੰ ਟਾਰਗੇਟ ਕਰ ਲਿਆ ਜਾਵੇ, ਇਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਕਈ ਤਰ੍ਹਾਂ ਦੇ ਇਹਦੇ ਪਿੱਛੇ ਜਿਹੜੇ ਆ ਉਹ ਦਿਮਾਗ ਜਿਹੜੇ ਨੇ ਉਹ ਲੱਗੇ ਹੋਏ ਨੇ, ਪਰ ਇਹ ਪੰਜਾਬ ਦੇ ਲੋਕਾਂ ਦਾ ਫੈਸਲਾ ਹੈ। ਪੰਜਾਬ ਦੇ ਲੋਕਾਂ ਨੇ ਲੋਕਤੰਤਰ ਨੂੰ ਪਹਿਲ ਦਿੱਤੀ ਆ, ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜਿਆ, ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉਸੇ ਵਿਧਾਨ ਸਭਾ ਦੇ ਵਿੱਚ ਗੂੰਜਦੀ ਰਹੂਗੀ।
ਲੋਕਾਂ ਨੂੰ ਸਸਤੀ ਰੇਤ ਕਦੋਂ ਮਿਲੇਗੀ ਸਰ? ਲੋਕੀ ਬੜੇ ਤਰਾਈ ਤਰਾਈ ਕਰਨ ਡਏ ਆ, ਕੰਸਟਰਕਸ਼ਨ ਦਾ ਕੰਮ ਆ।
ਕੋਈ ਨਹੀਂ, ਆ ਜਾਏਗੀ ਪਾਲਿਸੀ।
ਇੱਕ ਮਿੰਟ, ਇੱਕ ਮਿੰਟ, ਮੰਤਰੀ ਸਾਹਿਬ, ਸਵਾਲ ਹੈ ਕਿ ਤੁਹਾਡੇ ਐਮਐਲਏ ਤੇ ਹੀ ਕਿਉਂ ਨਜ਼ਰ ਹੈ? ਕਿਉਂਕਿ ਵਿਧਾਨ ਸਭਾ ਦੇ ਵਿੱਚ Congress ਦੇ ਵੀ 18 ਐਮਐਲਏ ਨੇ, ਦੋ ਕੁ BJP ਦੇ ਨੇ, ਤਿੰਨ ਕੁ ਅਕਾਲੀ ਦਲ ਦੇ ਨੇ। ਪਰ ਮੇਰਾ ਸਵਾਲ ਪੂਰਾ ਹੋਣ ਦਿਓ। ਤੁਹਾਡੇ ਐਮਐਲਏ ਤੇ ਕਿਉਂ ਨਜ਼ਰ ਹੈ? ਤੁਸੀਂ ਹਾਲੇ ਥੰਪਿੰਗ ਮੈਜੋਰਟੀ 'ਚ ਹੋ।
ਦੇਖੋ, ਨਜ਼ਰ ਸਾਰਿਆਂ ਤੇ ਆ, ਨਜ਼ਰ ਸਾਰਿਆਂ ਤੇ ਆ।
ਨਹੀਂ, ਤੁਹਾਡੇ ਐਮਐਲਏ ਤੇ ਹੀ ਹੈ।
ਉੱਥੇ ਸਾਡੇ ਗੋਆ ਦੇ ਵਿੱਚ ਵੀ ਕਿਹੜੀ ਸਾਡੇ ਤੇ ਨਜ਼ਰ ਨਹੀਂ ਸੀਗੀ ਤੇ Congress ਤੇ ਨਹੀਂ ਸੀਗੀ। ਗੱਲ ਇਹ ਆ ਕਿ ਇਹ ਵਿਕਦੇ ਨੇ, ਇਹ ਮੰਡੀ ਦੇ ਵਿੱਚ ਨੇ, ਵਿਕੂਗਾ ਤੇ ਉਹੀ ਨਾ ਜਿਹੜਾ ਮੰਡੀ ਦੇ ਵਿੱਚ ਹੈਗਾ। ਜਿਹੜਾ ਮੰਡੀ 'ਚ ਹੀ ਨਹੀਂ ਹੈਗਾ, ਉਹਨੂੰ ਕੌਣ ਖਰੀਦ ਕੇ ਲੈ ਜਾਊਗਾ?
ਪਰ ਕਾਰਨ ਕੀ, ਤੁਹਾਡੇ ਐਮਐਲਏ ਦੇ ਉੱਤੇ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਦੇਖੋ, 8 ਟਾਰਗੇਟ ਤੇ ਸਾਡੇ ਤੇ ਉੱਥੇ ਵੀ ਹੋਇਆ, ਗੋਆ 'ਚ ਵੀ ਹੋਇਆ ਟਾਰਗੇਟ, ਦਿੱਲੀ 'ਚ ਵੀ ਹੋਇਆ ਟਾਰਗੇਟ, ਇੱਥੇ ਵੀ ਹੋਇਆ। ਪਰ ਗੱਲ ਇਹ ਆ, ਵਿਕਦਾ ਕੌਣ ਆ, ਵਿਕਾਊ ਕੌਣ ਆ? ਜਿਹੜਾ ਵਿਕਾਊ ਆ, ਮੰਡੀ ਦੇ ਵਿੱਚ ਆ, ਉਹੀ ਜਾਊਗਾ। 8 ਗੋਆ ਦੇ ਵਿੱਚ ਖੜੇ ਨੇ ਇਹਨਾਂ ਨੇ, ਉਸ ਗੱਲ ਲੈ ਉਹਨਾਂ ਉਹ ਵੀ ਤਿੰਨ ਜਾਣੇ ਸੀਗੇ, ਉਹ ਤੇ ਜਸਟ ਰੱਖਿਆ ਨਾ, ਚਲੋ ਆਪੋਜੀਸ਼ਨ ਕਿਵੇਂ ਕਰਨੀ ਆ, ਆਪਾਂ ਉੱਧਰ ਹੀ ਹੋ ਜਾਂਦੇ ਆ, ਇਸ ਤਰ੍ਹਾਂ ਕਰ ਲੈਂਦੇ ਆ, ਵਿਨ ਵਿਨ ਸਿਚੁਏਸ਼ਨ 'ਚ ਖੇਡ ਲੈਂਦੇ ਹਾਂ।
ਤੁਹਾਨੂੰ ਆਪਣੀ ਪਾਰਟੀ ਦੇ ਐਮਐਲਏ ਤੇ ਪੂਰਾ ਵਿਸ਼ਵਾਸ ਹੈ?
ਮੈਂ 100% ਕਹਿੰਦਾ ਕਿ ਸਾਡੀ ਪਾਰਟੀ ਦਾ ਕੋਈ ਵੀ ਵਿਧਾਇਕ ਜਿਹੜਾ ਆ, ਉਹ ਇਹ Arvind Kejriwal ਦਾ ਸੱਚਾ ਸਿਪਾਹੀ ਆ। ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਉਹ ਬਾਖੂਬੀ ਵਧੀਆ ਤਰੀਕੇ ਨਾਲ ਚੱਲ ਰਹੀ ਆ। ਲੋਕ ਹੇਠਲੇ ਪੱਧਰ ਤੇ ਸਰਕਾਰ ਤੋਂ ਪੂਰੀ ਤਰ੍ਹਾਂ ਖੁਸ਼ ਨੇ। ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਆ, ਕੀਤੇ ਹੋਏ ਵਾਅਦੇ ਪੂਰੇ ਕਰ ਰਹੀ ਆ, ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕਰ ਰਹੀ ਆ।
ਪਰ ਉਹ ਫਿਰ ਵੀ ਕਿਆਸ ਰਾਈਆਂ ਲਾਈ ਜਾ ਰਿਹਾ। ਅੱਜ ਸੁਨੀਲ ਜਾਖੜ ਨੇ ਕਹਿਤਾ, ਕਹਿੰਦਾ ਜੀ 25 ਕਰੋੜ ਨਹੀਂ, 5 ਕਰੋੜ ਦੀ ਵੀ ਵੈਲਿਊ ਨਹੀਂ ਹੈਗੀ ਇਹਨਾਂ ਦੀ ਤੇ।
ਦੇਖੋ, ਜਾਖੜ ਸਾਹਿਬ ਜਦੋਂ ਗਏ ਸੀਗੇ ਤੇ ਉਹ ਤੁਹਾਨੂੰ ਪਤਾ ਕੈਪਟਨ ਸਾਹਿਬ ਤੋਂ ਦੁਖੀ ਹੋ ਕੇ ਗਏ ਸੀ ਤੇ ਉਹ ਅੱਗੇ ਫੇਰ ਉਹੀ ਮਿਲ ਪਏ ਤੇ ਉਹਨਾਂ ਨੂੰ ਤੇ ਹੁਣ ਉਹ ਪਤਾ ਸੁਰ ਨਹੀਂ ਲੱਗਣ ਡਿਆ। ਉਹ ਜਿਨ੍ਹਾਂ ਤੋਂ ਦੁਖੀ ਹੋ ਕੇ ਗਏ ਸੀ, ਅਗਲੇ ਪਾਸੇ ਫੇਰ ਉਹੀ ਨੇ।
ਸਰ, 27 ਵਾਲੇ ਸੈਸ਼ਨ ਦੇ ਵਿੱਚ ਕੀ ਜਿਹੜੇ ਮੁੱਦਿਆਂ ਦੀ ਗੱਲ ਕੀਤੀ ਜਾ ਰਹੀ ਹੈ, ਰੇਤ, ਨਸ਼ਾ ਜਾਂ ਜੋ ਵੀ ਜਿਨ੍ਹਾਂ ਮੁੱਦਿਆਂ ਤੇ ਸਰਕਾਰ ਬਣੀ ਸੀ, ਉਹਨਾਂ ਬਾਰੇ ਵਿਚਾਰ ਚਰਚਾ।
ਦੇਖੋ, ਵਿਧਾਨ ਸਭਾ ਹੈਗੀ ਚਰਚਾ ਵਾਸਤੇ। ਵਿਧਾਨ ਸਭਾ ਦੇ ਵਿੱਚ ਹਰ ਮੁੱਦਾ ਚੱਕਿਆ ਜਾਵੇ। ਅਸੀਂ ਤੇ ਵਿਰੋਧੀ ਧਿਰ ਨੂੰ ਵੀ ਪੂਰਾ ਟਾਈਮ ਦਿੰਦੇ ਆ। ਚੱਕੋ, ਪਰਾਲੀ ਦੇ ਮੁੱਦੇ ਚੱਕੋ, ਬਿਜਲੀ ਦੇ ਚੱਕੋ, ਜਿਹੜੇ ਜਿਹੜੇ ਵੀ ਲੋਕਾਂ ਨੇ ਤੁਹਾਨੂੰ ਆਪਣੇ ਮੁੱਦੇ ਡਿਸਕਸ ਕਰਨ ਵਾਸਤੇ ਉੱਥੇ ਭੇਜਿਆ, ਲੋਕਾਂ ਦੇ ਮੁੱਦੇ ਚੁੱਕੋ। ਜਿਹੜੀ ਵੀ ਗੱਲ ਆ, ਕੋਈ ਕਨਕਲੂਡਿੰਗ ਐਂਡ ਤੇ ਕੋਈ ਨਾ ਕੋਈ ਗੱਲ ਨਿਕਲੂਗੀ ਨਾ, ਜਦੋਂ ਤੁਸੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਬੋਲੋਗੇ, ਕੋਈ ਗੱਲ ਕਰੋਗੇ। ਪਰ ਜੇ ਤੁਸੀਂ ਵਿਧਾਨ ਸਭਾ ਦਾ ਇਜਲਾਸ ਹੀ ਨਹੀਂ ਹੋਣ ਦੇਣਾ, ਤੁਸੀਂ ਜਾਣ ਹੀ ਨਹੀਂ ਦੇਣਾ, ਤੁਸੀਂ ਇੱਕ ਨੋਮੀਨੇਟਡ ਜਿਹੜੇ ਨੇ ਆਫਿਸ ਆਫ ਗਵਰਨਰ ਆ, ਨੋਮੀਨੇਟਡ ਦੀਆਂ ਯੂਜ਼ ਕਰਕੇ, ਉਹਨਾਂ ਨੂੰ ਯੂਜ਼ ਕਰਕੇ ਤੇ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਚੁਣੀ ਹੋਈ ਸਰਕਾਰ ਜਿਹੜੀ ਆ, ਇੱਕ ਕੈਬਨਿਟ ਦੇ ਫੈਸਲੇ ਨੂੰ ਤੁਸੀਂ ਜਿਹੜਾ ਆ ਉਹ ਰੋਕ ਲਾ ਰਹੇ ਹੋ ਉਹਦੇ ਤੇ। ਉਹ ਵੀ ਉਦੋਂ ਪਹਿਲਾਂ ਦੇ ਦਿੱਤੀ ਅਪਰੂਵਲ, ਪਹਿਲਾਂ ਦੇ ਦਿੱਤੀ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤੇ ਹੋ ਸਕਦਾ ਹੈ।
ਕਾਰਨ ਕਿਉਂ, ਤੁਹਾਡੇ ਨਾਲ ਕਿਉਂ? ਕਿਉਂਕਿ ਤੁਸੀਂ ਦੇਖੋ, ਇੱਕ ਕੋਈ 60 65 ਐਮਐਲਏ ਦੀ ਸਰਕਾਰ ਹੋਵੇ ਤਾਂ ਉੱਤੇ ਸਵਾਲ ਕੀਤੇ ਜਾ ਸਕਦੇ ਨੇ। 92 ਐਮਐਲਏ ਤੁਹਾਡੇ ਨੇ।
ਉਹੀ ਗੱਲ ਉਹੀ ਗੱਲ Congress
ਕਿਉਂ?
ਇਹੀ ਗੱਲ ਆ, ਇਹੀ ਗੱਲ ਆ, ਇਹੀ ਇਸੇ ਕਰਕੇ ਹੀ ਆ ਕਿ ਇਹਨਾਂ ਦੇ 92 ਆ ਗਏ ਨੇ। ਇਸੇ ਕਰਕੇ ਆ, ਕਿਉਂਕਿ 92 ਆਏ ਨੇ ਔਰ ਗੁਜਰਾਤ 'ਚ ਵੀ ਆ ਰਹੇ ਨੇ, ਹਿਮਾਚਲ 'ਚ ਵੀ ਆ ਰਹੇ ਨੇ। ਇਸੇ ਕਰਕੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਪਾਰਟੀ ਨੂੰ ਤੋੜਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾਵੇ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਚਲੇ ਗਏ।
ਸਰ, ਜ਼ੀਰੋ ਬਿਲਿੰਗ ਵਾਲਾ, ਸਰ, ਜ਼ੀਰੋ ਬਿਲਿੰਗ ਵਾਲਾ ਤੁਸੀਂ ਬਹੁਤ ਵਧੀਆ ਕੰਮ ਕੀਤਾ, I appreciate that, but 23,300 crore ਰੁਪਏ ਦਾ ਜਿਹੜਾ ਹੈ ਉਹਦੇ ਵਿੱਚ ਜਿਹੜਾ ਡੈਫਿਸਿਟ ਜਿਹੜਾ ਸਰਕਾਰ ਨੂੰ ਪੈਣ ਜਾ ਰਿਹਾ, ਅਸੀਂ ਸਰ ਉਹਨੂੰ ਕਿਸ ਤਰ੍ਹਾਂ ਕੀ ਉਹਨੂੰ ਜਿਹੜਾ
ਦੇਖੋ, ਅਸੀਂ ਜਿਹੜਾ ਦੇਖੋ, ਸਰਕਾਰਾਂ ਵਰਲਡ ਬੈਂਕ ਤੇ ਲੋਨ ਜਿਹੜੇ ਨੇ ਉਹ ਲੈਂਦੀਆਂ ਨੇ।
ਮਿਲੀਅਨ ਡਾਲਰ ਦਾ ਵਰਲਡ ਬੈਂਕ ਵੱਲੋਂ ਵੀ
ਗੱਲ ਇਹ ਨਹੀਂ ਆ ਕਿ ਕਰਜ਼ਾ ਕਿੰਨਾ ਹੋਰ ਚੜ ਗਿਆ ਜਾਂ ਕਿੰਨਾ। ਤੁਸੀਂ ਕੰਮ ਦੇਖੋ, ਕਰਜ਼ਾ ਮਿਸਯੂਜ਼ ਤਾਂ ਨਹੀਂ ਹੋਇਆ। ਤੁਸੀਂ 2.75 ਲੱਖ ਕਰੋੜ ਦਾ ਕਰਜ਼ਾ ਸੀਗਾ, ਅਕਾਲੀ ਦਲ ਦੀ ਸਰਕਾਰ ਰਹੀ, Congress ਦੀ ਸਰਕਾਰ ਰਹੀ, ਕੰਮ ਵੀ ਦੱਸ ਦੇਣ ਕਾਹਦੇ ਕਰਕੇ ਚੜ ਗਿਆ। ਅਸੀਂ ਕਹਿੰਦੇ ਆ ਅਸੀਂ 600 ਯੂਨਿਟ 2 ਮਹੀਨਿਆਂ ਦਾ ਹਰ ਘਰ ਦੇ ਵਿੱਚ ਫ੍ਰੀ ਦੇ ਦਿੱਤਾ, ਦਿੱਤਾ ਹੈ ਨਾ, ਆਪਾਂ ਸਾਰਿਆਂ ਨੂੰ ਮਿਲਦਾ, ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਹੈ ਉਹਦੇ ਵਿੱਚ। ਜੇ ਪੈਸਾ ਲੋਕਾਂ ਦਾ ਹੈ, ਲੋਕਾਂ ਦੀਆਂ ਜੇਬਾਂ ਦੇ ਵਿੱਚ ਹੀ ਜਾਣਾ ਚਾਹੀਦਾ, ਲੋਕਾਂ ਕੋਲ ਜਾਣਾ ਚਾਹੀਦਾ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਕੋਈ ਪੈਸਾ ਲਿਆ, ਥੋੜਾ ਬਹੁਤਾ ਲੋੜ ਪਈ ਤੇ ਅਸੀਂ ਉਹਦਾ ਕੋਈ ਸਕੈਮ ਕਰ ਦਿੱਤਾ।
ਮੰਤਰੀ ਸਾਹਿਬ, ਹੁਣ ਅੰਗਰੇਜ਼ ਜਿਹੜੇ ਨੌਕਰੀਆਂ ਲੈਣ ਆਉਣਗੇ, ਕਿਸ਼ਤ ਲੈਣ ਆਉਣਗੇ? ਮੰਤਰੀ ਸਾਹਿਬ, ਕਿਸ਼ਤ ਲੈਣ ਆਉਣਗੇ ਕਿ ਨੌਕਰੀਆਂ ਲੈਣ ਆਉਣਗੇ?
ਹਾਂਜੀ।
ਮੰਤਰੀ ਸਾਹਿਬ, ਨੌਕਰੀਆਂ ਲੈਣ ਆਉਣਗੇ ਕਿ ਆਪਣੀਆਂ ਕਿਸ਼ਤਾਂ ਲੈਣ ਆਉਣਗੇ ਅੰਗਰੇਜ਼ ਹੁਣ ਸਾਡੇ ਕੋਲ?
ਕਿੱਥੋਂ?
ਪੰਜਾਬ ਸਰਕਾਰ ਕੋਲ।
ਪੰਜਾਬ ਦੇ ਵਿੱਚ ਇਹੋ ਜਿਹਾ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਣਾਵਾਂਗੇ, ਨੌਕਰੀਆਂ ਵੀ ਇੱਥੇ ਹੋਣਗੀਆਂ, ਲੋਕੀ ਆਪਣੇ ਬਾਹਰੋਂ ਇਨਵੈਸਟ ਵੀ ਕਰਨਗੇ। ਬਾਹਰ ਜਿਹੜੇ ਅਸੀਂ ਮਜਬੂਰ ਹੋ ਜਾਂਦੇ ਹਾਂ ਆਪਣੇ ਧੀਆਂ ਪੁੱਤਾਂ ਨੂੰ ਭੇਜਣ ਵਾਸਤੇ, ਉਹ ਵੀ ਰੁਕਣਗੇ। ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਡਿਵੈਲਪਮੈਂਟ ਹੋਊਗੀ, ਭ੍ਰਿਸ਼ਟਾਚਾਰ ਤੇ ਰੋਕ ਲੱਗ ਕੇ ਹੋਊਗੀ। ਜ਼ੀਰੋ ਟੋਲਰੈਂਸ ਦੀ ਪਾਲਿਸੀ ਆ ਭ੍ਰਿਸ਼ਟਾਚਾਰ ਪ੍ਰਤੀ। ਪਹਿਲਾਂ ਵੀ ਬੜੇ ਮੰਚਾਂ ਤੇ ਕਿਹਾ ਜਾ ਚੁੱਕਾ ਹੈ, ਕਿਸੇ ਵੀ ਕੀਮਤ ਤੇ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਇਹੀ ਚੀਜ਼ਾਂ ਸਤਾ ਰਹੀਆਂ ਨੇ ਹੁਣ, ਜਿਨ੍ਹਾਂ ਦੀ ਹੋਂਦ ਖਤਮ ਹੋ।
ਮੰਤਰੀ ਸਾਹਿਬ, ਕੱਲ ਇੱਕ ਕੱਲ ਇੱਕ ਮੰਤਰੀ ਸਾਹਿਬ, ਕੱਲ ਇੱਕ ਐਪੀਸੋਡ ਆਇਆ ਜਲੰਧਰ ਦੇ ਵਿੱਚ।
ਸੀਐਮ ਸਾਹਿਬ ਦਾ ਸੀਐਮ ਸਾਹਿਬ ਦਾ ਜਰਮਨ ਦੌਰਾ ਜਿਹੜਾ ਸਾਰੇ ਵਿਵਾਦਾਂ ਦੇ ਘੇਰੇ 'ਚ ਰਿਹਾ। ਪਹਿਲੇ BMW ਨਾਲ ਕਹਿੰਦੇ ਕਰਾਰ ਹੋ ਗਿਆ, ਕੰਪਨੀ ਕਹਿੰਦੀ ਕਰਾਰ ਨਹੀਂ ਹੋਇਆ। ਉਸ ਤੋਂ ਬਾਅਦ ਇੱਕ ਕਹਿੰਦੇ ਨੇ ਵੀ 4 ਘੰਟੇ ਦੀ ਡਿਲੇ ਹੋਈ ਹੈ ਫਲਾਈਟ।
ਦੇਖੋ, ਇਹ ਇਸ ਤਰ੍ਹਾਂ ਦੇ ਇਲਜ਼ਾਮ ਛੋਟੀਆਂ ਇਹੋ ਜਿਹੇ ਇਲਜ਼ਾਮ ਜਿਹੜੇ ਨੇ ਨਾ, ਇਹ ਵਿਰੋਧੀ ਧਿਰਾਂ ਲਾਉਂਦੀਆਂ ਰਹਿੰਦੀਆਂ। ਹਾਂਜੀ।
ਅਮਨ ਅਰੋੜਾ ਜੀ ਇੱਕ ਡੀਸੀਪੀ ਨੂੰ ਧਮਕਾਉਂਦੇ ਹੋਏ ਨਜ਼ਰ ਆ ਰਹੇ, ਵੀਡੀਓ ਵਾਇਰਲ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬੜੀਆਂ ਬਹੁਤ ਬੜਾ ਬੜਾ ਕੁਝ ਵੀਡੀਓ ਵਾਇਰਲ ਕਈ ਕੁਝ ਆ। ਅੱਜ ਕਈ ਕਈ ਉਹ ਚੀਜ਼ਾਂ ਬਦਲ ਦਿੰਦੇ ਨੇ, ਕੋਈ ਪਤਾ ਹੀ ਨਹੀਂ ਲੱਗਦਾ ਕਿਹੜਾ ਕਿਹਦੀ ਆਵਾਜ਼ ਲਾ ਕੇ ਕੀ ਕੁਝ ਕਰੀ ਜਾਂਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।